ਰੁਪਿਆ ਨਹੀਂ, ਉਸ ਤੋਂ ਬਾਅਦ ਜਦੋਂ ਆਇਆ ਲੇਕਿਨ ਭੇਜਿਆ ਗਿਆ ਤਿੰਨ ਸੌ ਰੁਪਈਆ ਦਿਹਾੜੀ ਹੋਰ ਨੂੰ ਦੇਵਾਂਗੇ, ਆਪਾਂ ਕੰਮ ਕਰ ਲਈਏ। ਇਹਦੀ ਗਲਤੀ ਇਹਦੇ ਕਿ ਲਿਖਤ 'ਚ ਨਹੀਂ ਦਿੱਤਾ ਇਸਨੇ, ਪਰ ਇਹਦੀ ਆਪਾਂ ਨੂੰ ਗੱਲ ਤਾਂ ਸੁਣਨੀ ਚਾਹੀਦੀ ਸੀ ਨਾ ਜੀ ਗੁਜ਼ਾਰਿਸ਼। ਤਾਂ ਬਾਕੀ ਸਟੂਡੈਂਟਾਂ ਦੀ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਜਿਹੜੇ ਗਰੀਬ ਬੱਚੇ ਜੋ ਇਹ ਮਜਬੂਰੀ ਦੇਖੀ ਜਾਵੇ ਉਹਨਾਂ ਦੀ, ਤੇ ਨਾ ਕਿ ਇਹ ਮਜਬੂਰ ਕੀਤਾ ਜਾਵੇ ਵੀ ਜੇ ਨਹੀਂ ਆਉਂਦੇ ਤਾਂ ਉਹਨਾਂ ਨੂੰ ਕਾਲਜ ਸਕੂਲ ਦੇ ਵਿੱਚੋਂ ਕੱਢਤਾ ਕੱਢਤਾ ਤਾਂ ਉਹ ਦਿਹਾੜੀ ਕਰਨ ਜੋਗੇ ਰਹਿ ਜਾਣਗੇ ਜੀ।
नहीं नहीं, कोई बात ठीक है। नहीं नहीं जी,
ਠੀਕ ਹੈ ਨਾ ਜੀ?
नहीं, आप अपनी जगह पे ठीक हो जी, वो तो पता नहीं।
ਇਹ ਵੀ ਭੇਜ ਦਿਓ
चल क्लास में चल क्लास में।
ਹਾਂ, ਇੱਕ ਇਹ ਵੀ ਹੈ ਜੀ, ਇੱਕ ਇਹਦੇ ਨਾਲ ਇਸ ਤਰੀਕੇ ਦੀ ਕੋਈ ਭੇਦਭਾਵ ਨਾ ਕੀਤਾ ਜਾਵੇ।
नहीं नहीं नहीं, मैं खुद
ਸਕੂਲ ਵੱਲੋਂ ਤੁਹਾਡੀ ਜ਼ਿੰਮੇਵਾਰੀ ਹੈ ਜੀ ਵੀ ਕਿਤੇ ਆ ਕੇ, ਕਿਉਂਕਿ ਇਹ ਇਹ ਬੱਚਾ ਤਾਂ ਇਸ ਜਾਂਦਾ ਸੀ ਘਰੇ, ਪਰ ਇਸ ਨੂੰ ਕੋਈ ਇਸ ਗੱਲ ਦਾ ਪਤਾ ਨਹੀਂ ਵੀ ਜੇ ਅੱਜ ਇਹਦਾ ਨਾਮ ਕੱਟਿਆ ਇਹਦਾ ਅੱਗੇ ਇਹਦਾ ਕੀ ਹੋਣਾ, ਫਿਊਚਰ ਕੀ ਹੋਣਾ। ਇਸ ਕਰਕੇ ਅਸੀਂ ਖੁਦ ਲੈ ਕੇ ਆਏ ਹਾਂ ਵੀ ਇਹਦਾ ਨਾਮ ਲਿਖਿਆ ਜਾਵੇ। ਪਰ ਜੇ ਤੁਸੀਂ ਨਾਮ ਲਿਖਦੇ ਹੋ ਤਾਂ ਕਿਸੇ ਵੀ ਜੇ ਸਟੂਡੈਂਟ ਨੇ, ਮਤਲਬ ਸੌਰੀ, ਆਪਣੇ ਟੀਚਰ ਨੇ ਇਹਦੇ ਨਾਲ ਭੇਦਭਾਵ ਕਰਨ ਦੀ ਗੱਲ ਕੀਤੀ, ਉਹ ਬਰਦਾਸ਼ਤ ਨਹੀਂ ਹੋਊਗੀ। ਤੇ ਇਕੱਲਾ ਅਸੀਂ ਧਰਨਾ ਲਾਉਣਾ ਨਹੀਂ ਜਾਣਦੇ, ਅਸੀਂ ਸਾਰਾ ਕੁਝ ਕਰਨਾ ਜਾਣਦੇ।
नहीं नहीं नहीं, कोई
ਠੀਕ ਹੈ ਜੀ? ਤਾਂ ਅਸੀਂ ਜਿਹੇ ਜਿਹੇ ਤਰੀਕੇ ਨਾਲ ਜੇ ਮਾਸਟਰ ਕਹਿੰਦਾ ਨਾ ਵੀ ਉਹਦੇ 'ਚ ਕਿਤੇ ਬਾਹਲਾ ਜਾਤ ਵਾਲਾ ਕਿੱਲਾ ਸਿੱਟੇ, ਅਸੀਂ ਕਿੱਲਾ ਉਹ ਕੱਢਣਾ ਜਾਣਦੇ ਹਾਂ ਜੀ।
नहीं नहीं, मैं अपने
ਠੀਕ ਹੈ? ਹਾਂ, ਜਾ ਵੀ ਤੇਰੀ ਕਲਾਸ 'ਚ ਬੈਠ।
ਹੁਣ ਮਾਸਟਰ ਨੂੰ ਬੋਲਣ ਦਾ ਵੀ ਨਹੀਂ ਪਤਾ।
ਇਹ ਹੈ ਜੀ ਗੱਲ ਕਿ ਸਟੂਡੈਂਟ ਨਈਂ ਵਾਲੀ ਤੋਂ ਚਮਾਰ ਜਾਤੀ ਨਾਲ ਮੇਘਵਾਲ ਜਾਤੀ ਨਾਲ ਸੰਬੰਧ ਰੱਖਦਾ।
मनोज।
कब से I T I में कितना टाइम हो गया?
छह महीने।
के ले रखे हो हम्म
पीटर पीटर
ये बात है, बात की हुई
आयो कौन दस
ये वजह ਘਰ ਦੇ ਕੰਮ ਵਾਸਤੇ ਰਿਹਾ।
ਘਰ ਘਰ ਦੇ ਸਮੱਸਿਆ ਕਾਰਨ।
ये वजह
मिस्त्री लगे
ये दूर काम हो गया जी।
ਹਾਂਜੀ,
क्या एप्लीकेशन दी आपने?
ਐਪਲੀਕੇਸ਼ਨ ਨਹੀਂ ਜੀ, ਇਹ
एक मिनट, एप्लीकेशन दी आपने?
ਜਿਸ ਦਿਨ ਆਇਆ ਸੀ ਉਹ ਵੀ ਦੱਸਣਾ, ਜਿਸ ਦਿਨ ਮੋੜਿਆ ਤੈਨੂੰ।
हाँ, मैं दो
मैं उस बात उस बात पर आऊंगा, आप बताओ।
ਪੰਜ ਦਿਨ ਹੀ ਨਹੀਂ ਆਇਆ ਸੀਗਾ।
एप्लीकेशन दे दी, आयो दो तीन दिन, पाँच डेट बाद दियो।
ठीक, पहला एप्लीकेशन कौन दे दी?
पहला दे दी बात अलग ही बात है, जो नाम काटी पहला दे दी बात है,
बात ना भूलना।
पहला दे दी तो दो दिन छुट्टी देती मैंने।
मैं जी की बात को कौन भी बात का जवाब दो। दस दिन तो कर रहे हो,
हाँ मामा कौन दे दी एप्लीकेशन?
हाँ ये पूछो ना।
हाँ मामा कौन दे दी?
अच्छा, भी बाद में कद आए हो?
बाद दो चार दिन बाद में आयो,
ਬਾਹਰ ਦੱਸ ਕਿਹੜੇ ਬਾਰ ਆਇਆ ਸੀ?
बात तो सही नहीं।
दस दिन कर रहे हो तुम मतलब।
पाँच छः दिन और दस दिन को
अच्छा,
ਛੁੱਟੀ ਵਿੱਚ ਇੰਕਲੂਡ ਕਰਕੇ ਦਸ ਦਿਨ ਹੋ ਗਏ ਸੀਗੇ ਜੀ, ਸ਼ਨੀਵਾਰ ਐਤਵਾਰ ਦੀ ਛੁੱਟੀ ਕਰਕੇ।
ਮਤਲਬ ਵੀ
ਫਿਰ ਇਹ ਮੰਡੇ ਮੰਡੇ ਆਇਆ ਸੀ, ਸੋਮਵਾਰ ਸੋਮਵਾਰ ਨੂੰ ਆਇਆ ਸੀ ਉਸ ਦਿਨ।
छः सात दिन मान लो मैं एक बारी
ਹਾਂਜੀ,
ਫਿਰ ਐਪਲੀਕੇਸ਼ਨ
छः सात दिन कर तू को नहीं आए हो, भी बाद में एप्लीकेशन कब दिया आपने?
विवाद में
ਸੌਰੀ ਦੀ ਨਹੀਂ ਕਰਦਾ ਉਹਦੀ ਐਪਲੀਕੇਸ਼ਨ।
फिर तो आप I T I में अपने आप आए हो कि फोन गए हो, बुलाया?
आयो मैं अपने आप मास्टर बुलायो, छोरा बुलायो, का नाम कट्टे को
मेरी बात का जवाब नहीं है। तो तू हाँ, बात मतलब सच्चाई होनी चाहिए बात।
ਪੂਰੀ ਜਿਹੜੀ ਗੱਲ ਆ ਨਾ, ਉਹ ਸੱਚਾਈ ਦੱਸ ਵੀ ਜਿੰਨੇ ਦਿਨ ਤੂੰ ਆਇਆ ਨਹੀਂ, ਉਸ ਤੋਂ ਬਾਅਦ ਜਿਹੜੇ ਦਿਨ ਆਇਆ ਤਾਂ ਕਿਉਂ ਆਇਆ, ਤੈਨੂੰ ਕਿਸੇ ਨੇ ਬੁਲਾਇਆ?
हाँ, ये बात।
ਛੁੱਟੀ ਤੋਂ ਬਾਅਦ ਸੋਮਵਾਰ ਆਇਆ।
छह सात दिन बाद I T M आए, फिर क्या हुआ?
बाद
क्या नाम की नाम
नवीन मास्टर
हाँ भाई, लाइव
एक मिनट जी, ਬਹਿ ਕੇ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰੋ ਜੀ, ਕੋਈ।
ਆ ਜੂਗਾ ਜੀ, ਕੋਈ ਗੱਲ ਨਹੀਂ।
नवीन ने क्या कहा आपको?
कि चलो जो तुम्हारा नाम कट गया।
फिर क्या किया आपने?
फिर मैं घर से चले गया।
हम्म फिर
फिर एक दिन एक और आए जिला के लिए,
फिर एक बार हो रहा है,
उनको बोलो।
फिर आदम के एतबार दिया।
फिर क्या आज क्या है?
आज अंत फिर एतबार दिया।
उसी उसी टीचर ने
दूसरा हमारा आखिर पढ़े तीन चार टवाई दिया।
इंचार्ज क्या नाम है?
अमरदीप
अमर।
दीप क्लास में
फिर क्या हुआ?
ਫਿਰ ਸਾਡੇ ਕੋਲ ਗਿਆ ਜੀ। ਅਸੀਂ ਆ ਕੇ ਜੀ ਬੇਨਤੀ ਕੀਤੀ ਇਹਨਾਂ ਨੂੰ।
चलो भाई, क्लास में चलो।
ਸਾਨੂੰ ਇਹ ਵੀ ਪਤਾ ਲੱਗਿਆ ਜੀ, ਇਸ ਤੋਂ ਪਹਿਲਾਂ ਵੀ ਇਸੇ ਤਰੀਕੇ ਦੇ ਨਾਲ ਨਾਮ ਕੱਟੇ ਗਏ ਬੱਚਿਆਂ ਦੇ। ਠੀਕ ਹੈ ਜੀ, ਨੜਿੰਨਵੇਂ ਪਰਸੈਂਟ ਐਸਸੀ ਦੇ ਬੱਚੇ ਆ ਜੀ। ਉੱਥੇ ਹੀ ਇਹਨਾਂ ਦਾ ਖੁਦ ਪ੍ਰਿੰਸੀਪਲ ਦਾ ਭਤੀਜਾ ਹੈ, ਭਰਾ, ਪਿਛਲੇ ਛੇ ਮਹੀਨੇ ਤੋਂ ਐਬਸੈਂਟ ਆ। ਆ ਕੈਮਰਿਆਂ ਦੇ ਵਿੱਚ ਰਿਕਾਰਡਿੰਗ ਦਿਖਾ ਦੇਣ ਜੇ ਉਹ ਆਇਆ ਤਾਂ।
प्रिंसिपल का क्या लगता है?
ਇਹਦਾ ਇਹਨਾਂ ਦਾ ਰਿਲੇਟਿਵ ਹੈ ਜੀ।
हम्म, क्या नाम है?
ਅਭਿਸ਼ੇਕ।
कितने टाइम से नहीं आ रहा?
ਪਿਛਲੇ ਛੇ ਮਹੀਨੇ ਤੋਂ ਨਹੀਂ ਆ ਰਿਹਾ ਜੀ। ਅੱਜ ਵੀ ਉਹਨਾਂ ਦਾ ਨਾਮ ਉਹਦੇ 'ਚ ਚੱਲੀ ਜਾਂਦਾ। ਦੂਜੇ ਪਾਸੇ ਇੱਕ ਬੱਚਾ ਦਸ ਦਿਨ ਘਰ ਦੀ ਮਜਬੂਰੀ ਕਰਕੇ ਨਹੀਂ ਆਉਂਦਾ, ਉਹਦਾ ਨਾਮ ਕੱਟਿਆ ਗਿਆ, ਲੇਕਿਨ ਛੇ ਮਹੀਨੇ ਤੋਂ ਜਿਹੜਾ ਬੰਦਾ ਐਬਸੈਂਟ ਆ ਉਹਦਾ ਨਹੀਂ ਕੱਟਿਆ ਗਿਆ, ਕਿਉਂਕਿ ਉਹ ਸ਼ਰਮਾ ਜੀ ਆ ਤੇ ਇਹ ਚਮਿਆਰਾਂ ਦਾ ਮੁੰਡਾ। ਤੇ ਜਾਤੀਗਤ ਭੇਦਭਾਵ ਇੱਥੇ ਹੋ ਰਿਹਾ ਆਈਟੀਆਈ ਦੇ ਵਿੱਚ ਜੀ। ਪਹਿਲਾਂ ਵੀ ਐਸੇ ਤਰੀਕੇ ਨਾਲ ਨਾਮ ਕੱਟੇ ਗਏ ਆ ਤੇ ਹੁਣ ਵੀ ਉਹ ਅਭਿਸ਼ੇਕ ਦਾ ਨਾਂ ਕੱਟ ਕੇ ਹੁਣ ਅੱਜ ਇਹ ਕਹਿੰਦੇ ਅੱਜ ਕੱਟ ਦਿੰਦੇ, ਅੱਜ ਕਿਉਂ ਕੱਟ ਦਿੰਦੇ ਆ ਤੁਸੀਂ? ਛੇ ਮਹੀਨੇ ਦਾ ਕਿਉਂ ਨਹੀਂ ਕੱਟਿਆ? ਇਸ ਬੱਚੇ ਦਾ ਨਾਮ ਆਨਲਾਈਨ ਨਹੀਂ ਕੱਟਿਆ ਗਿਆ ਹਜੇ ਤੱਕ ਜੀ, ਲੇਕਿਨ ਇਸ ਨੂੰ ਮਜਬੂਰ ਕੀਤਾ ਜਾਂਦਾ ਵੀ ਇਹ ਇੱਕ ਗਰੀਬ ਪਰਿਵਾਰ ਦਾ ਬੱਚਾ ਪੜ੍ਹ ਨਾ ਸਕੇ, ਸਿੱਖਿਅਤ ਨਾ ਹੋ ਸਕੇ, ਇਸ ਕਰਕੇ ਨਾਮ ਤਾਂ ਨਹੀਂ ਕੱਟਿਆ ਗਿਆ ਹਜੇ ਤੱਕ। ਆਨਲਾਈਨ ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਪਤਾ ਕਰਵਾਇਆ, ਹਜੇ ਤੱਕ ਨਾਮ ਨਹੀਂ ਕੱਟਿਆ ਗਿਆ, ਲੇਕਿਨ ਇਹ ਚਾਹੁੰਦੇ ਆ ਵੀ ਇਹ ਬੱਚਾ ਪੜ੍ਹਾਈ ਛੱਡ ਕੇ ਦਿਹਾੜੀਦਾਰ ਹੋ ਜੇ। ਇਸ ਕਰਕੇ ਇਸ ਨੂੰ ਤੀਜੀ ਵਾਰ ਇੱਥੇ ਕਲਾਸ ਦੇ ਵਿੱਚ ਉਠਾ ਕੇ ਭੇਜਿਆ ਗਿਆ। ਇਹਨਾਂ ਦਾ ਤੁਸੀਂ ਡਾਟਾ ਚੈੱਕ ਕਰੋ, ਅੱਜ ਨਹੀਂ ਕੱਟਿਆ ਗਿਆ, ਲੇਕਿਨ ਅੱਜ ਕੱਟ ਦੇਣਗੇ।
ਤੇ ਸਾਡੇ ਬੱਚੇ ਨੂੰ ਇਹ ਮਜਬੂਰ ਕਰਦੇ ਆ ਵੀ ਇਹ ਪੜ੍ਹਾਈ ਨਾ ਕਰਕੇ ਦਿਹਾੜੀਦਾਰ ਹੋਣ ਜੋਗੇ ਬੇਰੁਜ਼ਗਾਰ ਹੋ ਕੇ ਰਹਿ ਜਾਣ।
क्या मांग है आपके डिपार्टमेंट?
ਡਿਪਾਰਟਮੈਂਟ ਤੋਂ ਸਾਡੀ ਕੋਈ ਮੰਗ ਨਹੀਂ ਜੀ, ਸਾਡੀ ਪ੍ਰਸ਼ਾਸਨ ਤੋਂ ਮੰਗ ਆ, ਜਿਹੜੇ ਇਸ ਤਰੀਕੇ ਦੇ ਜਾਤੀਗਤ ਭੇਦਭਾਵ ਕਰਦਾ ਪ੍ਰਸ਼ਾਸਨ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅਸੀਂ ਸਾਡੇ ਹੋਰ ਸਾਥੀ ਬੁਲਾਏ ਆ ਤੇ ਅਸੀਂ ਫਿਲਹਾਲ ਕੁਛ ਦਰਜਨੋਂ ਬੰਦੇ ਆ, ਹੋਰ ਸਾਡੇ ਪਿੰਡਾਂ ਦੇ ਵਿੱਚੋਂ ਆਈ ਜਾਂਦੇ ਆ। ਪਿੰਡਾਂ ਪਿੰਡਾਂ ਚੋਂ ਅਸੀਂ ਸਾਥੀਆਂ ਨੂੰ ਬੁਲਾਵਾਂਗੇ ਤੇ ਪ੍ਰਸ਼ਾਸਨ ਜੋ ਜਾਤੀਗਤ ਭੇਦਭਾਵ ਕਰਦਾ, ਇਹਦੇ ਖਿਲਾਫ ਅਸੀਂ ਆਵਾਜ਼ ਚੱਕਾਂਗੇ, ਆਵਾਜ਼ ਬੁਲੰਦ ਕਰਾਂਗੇ। ਤੇ ਬਾਕੀ ਸਟੂਡੈਂਟ ਜਿਹੜੇ ਆ, ਇਹਨਾਂ ਨੂੰ ਮੈਂ ਬੇਨਤੀ ਕਰੂੰਗਾ, ਬਾਕੀ ਸਟੂਡੈਂਟਾਂ ਦੇ ਨਾਲ ਵੀ ਹੁੰਦਾ ਭੇਦਭਾਵ, ਲੇਕਿਨ ਦੱਸਦੇ ਨਹੀਂ, ਟੀਚਰਾਂ ਤੋਂ ਡਰਦੇ। ਜਿਵੇਂ ਤੁਸੀਂ ਸਾਹਮਣੇ ਦੇਖਿਆ ਨਾ, ਦਬਕੇ ਮਾਰ ਮਾਰ ਜੇ ਕੋਈ ਬੱਚਾ ਇੱਥੇ ਆ ਕੇ ਖੜਨਾ ਵੀ ਚਾਹੁੰਦਾ, ਉਹਨਾਂ ਨੂੰ ਭੇਜਿਆ ਜਾਂਦਾ।
ये, ये जो धर, आप जो धरने पर बैठे हो, धरने में आईटीआई के स्टूडेंट भी है कि अकेले आप ही हो?
ਆਈਟੀਆਈ ਦੇ ਮੰਨ ਲਓ ਕਿ ਪਹਿਲਾਂ ਦੇ ਸਟੂਡੈਂਟ ਹੈ ਜੀ, ਜਿਵੇਂ ਬੱਚੇ ਪੜ੍ਹਦੇ ਰਹੇ ਆਈਟੀਆਈ 'ਚ, ਉਹ ਸਟੂਡੈਂਟ ਸਾਡੇ ਨਾਲ ਮੌਜੂਦ ਮੌਜੂਦਾ ਹੀ ਹੈ ਜੀ।
नहीं, मौजूदा स्टूडेंट है ये है कि कर लीजिए आप।
ਨਹੀਂ, ਅਸੀਂ ਤਾਂ ਗੱਲ ਕਰਨ ਗਏ ਸੀਗੇ ਜਦੋਂ ਉਹਨਾਂ ਨੇ ਗੱਲ ਕੀਤੀ ਨਹੀਂ।
चलो भाई, अरे करनी आईटीआई, चलो क्लास में चलो।
ਇਹ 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 ਮਤਲਬ ਕੀ ਹੋਇਆ ਜੀ?
मतलब
ਦੇਖ ਦੇਖਦੇ ਹੋ ਤੁਸੀਂ,
ਇਹ ਰੋਬ ਨਾਲ ਕਾਹਦਾ ਹੋਇਆ ਜੀ?
सर, हमने तो बच्चों से ऐसे डील करना पड़ता
ਦੇਖਦੇ ਹੋ ਤੁਸੀਂ?
ਨਹੀਂ, ਰੋਬ ਨਾਲ ਕਾਹਦਾ ਹੋਇਆ ਜੀ ਫਿਰ?
है। चलो बेटा, कोई बात नहीं,
ਰੋਬ
ਤਾਂ ਤੁਸੀਂ ਬੈਠੋ
चलो
ਨਾਲ ਤਾਂ ਕੋਈ ਨਹੀਂ ਹੈਗਾ।
ਯਾਰ, ਬੈਠ ਕੋ ਬੈਠ, ਕੋਈ ਨਹੀਂ, ਅਸੀਂ ਅਸੀਂ ਆਪਦੇ ਮਾਨ ਸਨਮਾਨ ਨਾਲ ਛੱਡਾਂਗੇ ਜੀ।
आ जाओ।
ਅਸੀਂ ਅਸੀਂ ਐਸੇ ਵਾਸਤੇ ਬੈਠੇ ਆਂ, ਅਸੀਂ ਆਏ ਸੀ ਤੁਹਾਡੇ ਕੋਲ ਗੱਲ ਕਰਨ।
साइड में, साइड में, साइड में।
ਨਹੀਂ ਆ ਹੁਣ ਤੁਸੀਂ ਧਮਕਾ ਕੇ ਲੈ ਕੇ ਜਾਂਦੇ ਹੋ, ਹੁਣ ਤੁਸੀਂ ਪੜਾਉਂਦੇ ਹੋ?
ਹਾਂ, ਹੁਣ ਤੁਸੀਂ ਕਹਿੰਦੇ ਹੋ ਚੱਲ ਕਲਾਸ
चल उठ जा मैं,
ਇੱਧਰ ਕਰ ਕੈਮਰਾ ਯਾਰ।
उठ जा भाई, चल।
ਬਾਈ, ਬੇਨਤੀ ਕਰਦੇ ਆ ਸਾਰੇ ਸਾਥੀਆਂ ਨੂੰ ਜਿਹੜੇ ਫੇਸਬੁੱਕ ਦੇਖ ਰਹੇ ਆ, ਆ ਪ੍ਰਸ਼ਾਸਨ ਵੀ ਦੇਖ ਰਿਹਾ ਜਵਾਕ ਦੇ ਉੱਤੇ ਕਿਸ ਤਰੀਕੇ ਰੋਅਬ ਮਾਰ ਰਿਹਾ, ਉੱਠ ਜਾ। ਹੁਣ ਕਹਿੰਦੇ ਆ, ਇਸ ਤੋਂ ਪਹਿਲਾਂ ਤਿੰਨ ਵਾਰ ਇਹ ਆਇਆ ਇੱਥੇ, ਤਿੰਨ ਵਾਰ ਬੱਚਾ ਆਪਣੀ ਕਲਾਸ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕੀਤੀ ਹੈ।
चलो बेटा, एक क्लास में चलो, चलो बेटा क्लास।
ਤੂੰ ਦੋ ਘੰਟੇ ਪਹਿਲਾਂ ਵੀ ਆਇਆ ਸੀ ਕਲਾਸ 'ਚ, ਉਸ ਟਾਈਮ ਇਹਨੂੰ ਉਠਾ ਕੇ ਭੇਜਤਾ ਵੀ ਚਲਾ ਜਾ। ਹੁਣ ਇਹ ਕਹਿੰਦੇ ਚੱਲ ਉੱਠ ਜਾ। ਕਿਉਂ? ਹੁਣ ਜਦੋਂ ਅਸੀਂ ਇਕੱਠੇ ਹੋ ਕੇ ਆ ਗਏ, ਉਹਨਾਂ ਨੂੰ ਐ ਵੀ ਇਹਨੂੰ ਵੀ ਧਰਨਾ, ਸਾਨੂੰ ਕੋਈ ਜ਼ਰੂਰੀ ਨਹੀਂ ਧਰਨਾ ਧੁਰਨਾ ਲਾਉਣਾ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਕੋਈ ਆਪਦਾ ਨਾਮ ਕਰਨ ਮਾਰੇ ਲੱਗ ਰਹੇ ਹਾਂ। ਸਾਡਾ ਤਾਂ ਮਕਸਦ ਇਹ ਆ ਵੀ ਸਾਡੇ ਗਰੀਬ ਸਮਾਜ ਦੇ ਜਿਹੜੇ ਬੱਚੇ ਆ, ਉਹਨਾਂ ਦੀ ਪੜ੍ਹਾਈ ਹੈ ਜਿਹੜੀ ਵਧੀਆ ਤਰੀਕੇ ਨਾਲ ਹੋਵੇ। ਲੇਕਿਨ ਦੂਜੇ ਪਾਸੇ ਹੁਣ ਮਿੰਟ ਦੇ ਵਿੱਚ ਦੀ ਕਿਵੇਂ ਨਾਮ ਲਿਖਿਆ ਗਿਆ? ਹੁਣ ਤੋਂ ਘੰਟਾ ਪਹਿਲਾਂ ਜਦੋਂ ਅਸੀਂ ਇਹਨਾਂ ਨੂੰ ਕਿਹਾ, ਇਹ ਕਹਿੰਦੇ ਸੀ ਸਾਡੇ ਹੱਥ 'ਚ ਨਹੀਂ ਰਿਹਾ। ਪ੍ਰਿੰਸੀਪਲ ਸਾਹਿਬ, ਤੁਸੀਂ ਦੱਸੋਗੇ? ਤੁਸੀਂ ਕਿਹਾ ਸੀ ਸਾਡੇ ਹੱਥ 'ਚ ਨਹੀਂ ਰਿਹਾ। ਤਾਂ ਮੈਂ ਹੁਣ ਪੁੱਛਣਾ ਚਾਹੂੰਗਾ ਉਹ ਮਾਸਟਰ ਜੀ ਨੂੰ, ਕੀ ਨਾਮ, ਉਹਨਾਂ ਨੂੰ ਬੁਲਾਇਆ ਜਾਵੇ, ਉਹ ਸਾਨੂੰ ਦੱਸੇ ਵੀ ਇਸ ਤੋਂ ਪਹਿਲਾਂ ਘੰਟਾ ਪਹਿਲਾਂ ਤਾਂ ਕਹਿੰਦੇ ਸੀਗੇ ਵੀ ਕੋਈ ਨਾਮ ਨਹੀਂ ਹੋਇਆ।
चलो बेटा,
ਨਹੀਂ ਜੀ ਜਨਾਬ, ਹੁਣ ਨਹੀਂ ਜਾਂਦਾ, ਹਾਲੇ ਲਿਖ ਜਾਂਦਾ।
ਹੁਣ ਹੁਣ ਤੁਸੀਂ ਤੁਸੀਂ ਦੱਸੋ ਜੀ, ਮੀਡੀਆ ਸਾਹਮਣੇ ਦੱਸੋ ਵੀ ਦੋ ਘੰਟੇ ਪਹਿਲਾਂ ਤੁਸੀਂ ਕਹਿਤਾ ਵੀ ਇਹਦਾ ਨਾਮ ਕੱਟਿਆ ਗਿਆ, ਆਨਲਾਈਨ ਹੋ ਗਿਆ, ਜਦ मैं कहूंगा जी उन सर को
इसका लिख लिया नाम हमने, कोई बात सारी कार्रवाई मैंने कार्रवाई मैंने कर ली है सर,
ਓਏ ਬਹਿ ਜਾਓ, ਆਪਣੇ ਬਹਿ ਜਾਓ।
बुलाओ आप, वो बताएं।
कोई बात नहीं सर, मैं
बाकी बैठ जाओ भाई, वो बताएं कि अब अब पांच मिनट में, एक घंटे में कैसे हो गया सारा काम सही?
ਆਪਣੇ ਬਹਿ ਜਾਓ। ਬਾਈ ਗੱਲ ਕਰਦਾ, ਆਪਣੇ ਬਹਿ ਜਾਓ।
सर, मैं हेड हूँ, मेरी जिम्मेवारी है, ठीक है ना?
आप है तो जी, मैं आपके पास आ, आओ जी, बताओ जी, आप अब कैसे सही हो गया?
ਓਏ ਓਏ ਫੁੱਗੀ,
पहले आप कह रहे थे कि ये तो हो ही नहीं सकता।
इससे पहले आप नहीं गया।
ਇਹਨੂੰ ਬੁਲਾ ਯਾਰ।
आप नहीं, आप आप बताओ, मैं पूछना चाहूंगा, आप कैसे सही हो गया जी? इससे घंटा पहले जो बच्चा है, आपने उठा के भेज दिया इसे।
क्या क्या बोला था?
आपने ये कहा था कि जी हमारे हाथ में नहीं है, ये ये चला गया, ये ये नाम कट गया, हमारे हाथ में नहीं है, आपने कहा था ना। और मैंने आपको ये कहा था, आपने आपको मैंने कहा था कि जी मैं मैं हाथ जोड़ के जाऊं आपके सामने, ये साथी मेरे साथ बैठे हैं, मैं आपको हाथ जोड़ के विनती करता था कि आप आपकी वजह से आपने आपने ये कहा था कि हम नहीं रख सकते।
आपको मैंने आपने आपने हमें
आपने ये कहा था हम नहीं रख सकते।
छोड़ो यार।
आपने कहा था नहीं रख सकते।
छोड़ो, वो कहाँ है लड़का?
ਇਹ ਤਾਂ ਆਜੂਗਾ ਜੀ, ਸਾਨੂੰ ਇੱਕ ਗਾਰੰਟੀ ਦਿੰਦੇ ਹੋ ਵੀ ਅੱਗੇ ਤੋਂ ਕਿਸੇ ਬੱਚੇ ਨਾਲ ਨਾ ਹੋਊਗਾ?
चलो बेटा।
ਹੁਣ ਤੁ- ਤੁਸੀਂ ਦੋ ਲਿਖਤ ਚ ਜੀ, ਸਾਡੇ ਤੋਂ ਲਿਖਤ ਕੀ ਜ਼ਿੰਮੇਵਾਰੀ ਆ? ਅਸੀਂ ਕੀ ਜ਼ਿੰਮੇਵਾਰੀ ਮੰਨੀਏ?
आप इसकी जिम्मेवारी लेते हो कल
ਕੀ
ਹਾਂ, ਉਹ ਜਿਹੜੇ ਹੁਣ ਭੰਡਾਰੇ 'ਚ ਫਿਰਦੇ ਆ ਬਾਈ, ਉਹ ਦੱਸ।
ਵੀ ਹੋਰ ਕਿਸੇ ਬੱਚੇ ਨਾਲ ਨਹੀਂ ਕੱਟਿਆ, ਤੁਸੀਂ ਨਾਮ ਕੱਟਿਆ ਨਹੀਂ ਉਹਦਾ ਉਹ ਤਾਂ ਇਸ ਬੱਚੇ ਦਾ।
ਆਹ ਫੋਨ ਫੜੀ ਉਹ ਜਰਾ ਆ ਬਾਬਾ ਫੋਨ ਫੜੀ।
ਜਿੰਨੇ ਵੀ ਇਸ ਕਾਹਦੀ ਜ਼ਿੰਮੇਵਾਰੀ ਹੈ ਨਾ?
ਜ਼ਿੰਮੇਵਾਰੀ ਤੁਹਾਡੀ ਹੈ ਇਹ।
ਹੁਣ ਮੈਂ ਸਵੇਰੇ ਦਿਖਾ ਦੂੰਗਾ ਸਟੂਡੈਂਟ ਕਿੱਥੇ ਹੁੰਦੇ ਆ। ਤੁਸੀਂ ਕਹਿੰਦੇ ਸਾਡੀ ਜ਼ਿੰਮੇਵਾਰੀ ਹੈ।
ਨਹੀਂ ਨਹੀਂ, ਜਿਹੜੇ ਜਿਹੜੇ ਭੰਡਾਰੇ 'ਚ ਜਿਹੜੇ ਭੰਡਾਰੇ 'ਚ ਗਏ
ਪਹਿਲੀ ਗੱਲ ਤਾਂ ਤੁਸੀਂ ਹੁਣੇ ਸਟੂਡੈਂਟ ਪੂਰੇ ਕਰਕੇ ਦਿਖਾਓ।
ਜਿਹੜੇ ਭੰਡਾਰੇ 'ਚ ਗਏ ਹੋਏ ਆ, ਉਹ ਪੁੱਛ ਕਿੱਥੇ ਆ?
ਹੁਣੇ ਹੀ ਪੂਰੇ ਕਰਕੇ ਦਿਖਾਓ ਕਿੱਥੇ ਆਏ ਆ।
ਨਹੀਂ ਨਹੀਂ, ਲੰਚ ਟਾਈਮ ਨਹੀਂ ਜੀ, ਫਿਰ ਵੀ ਜ਼ਿੰਮੇਵਾਰੀ ਹੈਗੀ ਆ।
ਹੁਣੇ ਹੀ ਪੂਰੇ ਕਰਕੇ ਛੁੱਟੀ ਤੋਂ ਬਾਅਦ ਪੂਰੇ ਕਰ ਦਿਓ।
ਹਾਂ, ਐਂ ਥੋੜ੍ਹੀ ਹੁੰਦਾ। ਹਾਂ, ਛੁੱਟੀ ਤੋਂ ਬਾਅਦ ਦਿਖਾ ਦਿੰਦੇ ਆ।
ਛੁੱਟੀ ਤੋਂ ਬਾਅਦ ਪੂਰੇ ਕਰ
ਗੱਲ ਗੱਲ ਇਹ ਨਹੀਂ ਨਾ ਜੀ, ਸਾਡੀ ਮੈਂ ਮੈਂ ਹੱਥ ਜੋੜ ਕੇ ਗਿਆ ਸਰ ਨੂੰ, ਮੈਂ ਕਿਹਾ ਜੀ ਮੈਂ ਬੇਨਤੀ ਕਰਦਾ,
ਛੁੱਟੀ ਤੋਂ ਬਾਅਦ
ਤੁਹਾਡੀ ਕਿਸੇ ਗੱਲ ਦੀ ਕੋਈ ਵੀ ਜ਼ਿੰਮੇਵਾਰੀ
ਮੇਰੀ ਬੇਨਤੀ ਕੋਈ ਸਰਕਾਰ ਨਹੀਂ ਕੀਤੀ ਗਈ। ਉਹ ਮੈਂ ਉਹ ਕੀ ਕਹਿੰਦੇ ਕਹਿੰਦੇ ਵੀ ਇਹ ਤਾਂ ਸਾਡੇ ਹੱਥ 'ਚ ਹੀ ਨਹੀਂ। ਹੁਣ ਪੰਜ ਮਿੰਟ 'ਚ ਕਿਵੇਂ ਹੱਥ 'ਚ ਆ ਗਿਆ? ਮੈਂ ਨਾਲ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਇਹ ਬਾਅਦ ਦੇ ਵਿੱਚ ਆਪਾਂ ਨੂੰ ਆਪਾਂ ਆਪਣੀ ਅਣਬਣ ਹੋਵੇ, ਮੈਂ ਚਾਹੁੰਦਾ ਨਹੀਂ, ਲੇਕਿਨ ਉਹਨਾਂ ਨੇ ਆਹ ਕਰਵਾਉਣੀ ਸੀ।
ਬਹਿ ਜਾਓ ਅੜੀਓ, ਇੱਧਰ ਆ ਕੇ ਬਹਿ ਜਾਓ।
ਤੇ ਇਹ ਕੀਤਾ ਜਾਂਦਾ, ਇਹ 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 ਹੁੰਦਾ ਐਸਸੀ ਸਟੂਡੈਂਟਾਂ ਦੇ ਨਾਲ ਹੀ ਹੈ।
नहीं नहीं ऐसा
ਨਹੀਂ ਹੈ ਜੀ ਇਹ। ਤੇ ਫਿਰ ਤੁਸੀਂ ਦੱਸੋ, ਮੈਂ ਮੀਡੀਆ ਸਾਹਮਣੇ ਪੁੱਛਣਾ ਚਾਹੂੰਗਾ, ਜਮਾ ਹੈਗੇ ਜੀ, ਮੈਂ ਮੀਡੀਆ ਸਾਹਮਣੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਛੇ ਮਹੀਨੇ ਤੋਂ ਜਿਹੜਾ ਅਭਿਸ਼ੇਕ ਦਾ ਅਭਿਸ਼ੇਕ ਦਾ ਨਾਮ ਚੱਲ ਰਿਹਾ ਜੀ, ਉਹ ਕੌਣ ਆ?
ਨੱਬੇ ਪਰਸੈਂਟ ਸਟਾਫ ਐਸੀ ਹੈ।
ਦੂਜੇ ਪਿੱਛੇ ਜੇ ਬੱਚਾ ਦਸ ਦਿਨ ਨਹੀਂ ਆਇਆ ਤਾਂ ਉਹ ਉਹ ਐਸਸੀ ਦਾ ਸਟੂਡੈਂਟ ਐਸ ਕਰਕੇ ਹੋਇਆ ਉਹਦੇ ਨਾਲ।
एक महीना हो गया जिसको।
ਤੁਸੀਂ ਇੱਕ ਮਹੀਨਾ ਹੋ ਗਿਆ, ਤੇ ਜਿਹੜੇ ਛੇ ਮਹੀਨੇ ਹੋ ਗਏ ਜੀ, ਉਹਦਾ ਕੀ ਜਵਾਬ ਦਓਗੇ ਤੁਸੀਂ?
चलो, बोल तो रहे हैं अब आपको।
ਨਹੀਂ ਨਹੀਂ ਜੀ, ਦੱਸੋ ਦੱਸੋ ਜੀ, ਤੁਸੀਂ ਪੁੱਛੋ, ਛੇ ਮਹੀਨੇ ਹੋ ਗਏ, ਜਿਹੜਾ ਜਨਰਲ ਦਾ ਬੱਚਾ ਉਹਦਾ ਨਹੀਂ ਕੱਟਿਆ ਗਿਆ, ਉਹਦਾ ਕਿਉਂ ਰੱਖਿਆ ਗਿਆ ਇੰਨੇ ਦਿਨ?
सर, कितने टाइम पता नहीं?
एक महीना हो गया।
बोलिए, कितने टाइम हो गया?
ਸਹੀ ਕਿੰਨੇ ਦਿਨ ਹੋ ਗਏ ਸਹੀ?
फरवरी में भी इसका यही हाल था सर, एक बार।
कितना, राइट राइट बात बताइए, कितना टाइम नहीं आया?
दस एक दिन।
कितने दिन के अटेंडेंस दे रही है?
अटेंडेंस तो जान करके लड़ी दस एक दिन को नहीं है।
ਇਹ ਸੋਮਵਾਰ ਨੂੰ ਆਇਆ ਵੀ ਸੀ ਜੀ।
एक मिनट, एक मिनट।
ਸੋਮਵਾਰ ਅੱਜ ਤੱਕ ਹੋ ਗਿਆ।
एक बात करने दो।
इससे पहले क्या बात हुई थी?
ਸੋਮਵਾਰ ਨੂੰ ਆਏ ਹੋ ਜਦੋਂ ਭੇਜਤਾ ਜੀ, ਅਟੈਂਡੈਂਸ ਕੀ ਹੋਊਗੀ?
पापा आए थे तब क्या हुआ था? जब तेरे पापा आए थे तब क्या हुआ था?
वो तो पीछे की बात है सर।
पीछे की तो है, फिर बात तो वही चल रही है ना। तब तेरा मेडिकल
ਸਾਲ ਦੀਆਂ ਸਾਲ ਦੀਆਂ ਐਬਸੈਂਟਾਂ ਲਾਉਣੀਆਂ ਫੇਰ ਬਣਾਉਣੇ ਮਹੀਨਾ।
ਸਾਲ ਦੀ ਥੋੜ੍ਹੀ।
ਨਹੀਂ, ਇਹ ਇਹ- ਇਹਦੇ ਨਾਲ ਹੀ ਨਹੀਂ ਜੀ, ਇਹਦੇ ਨਾਲ ਹੀ ਹੋਇਆ ਕਿ ਜੀ।
यार सुनो यार, या तो मेरे को बात कर लेना।
ਤੁਸੀਂ ਕਰ ਲਓ ਜੀ, ਮੈਂ ਇਹ ਕਹਿ ਉਹ ਉਹ ਹੋ ਗਈ।
एक बार जब मैं बात कर रहा हूँ तो आप बीच में मत बोलो, बाद में बात
ਨਹੀਂ, ਠੀਕ ਹੈ, ਮੈਂ ਨਹੀਂ, ਮੈਂ ਇਹ ਵੀ ਤੁਹਾਨੂੰ ਕਹਿਣਾ ਚਾਹੂੰਗਾ, ਇਹਦੀ ਮਹੀਨੇ ਦੀ ਹੋ ਗਈ ਐਬਸੈਂਟ ਹੋ ਗਈ, ਮੰਨਦੇ ਹਾਂ ਅਸੀਂ, ਲੇਕਿਨ ਜਿਹੜੇ ਦੀ ਛੇ ਮਹੀਨੇ ਦੀ ਹੋ ਗਈ ਤਾਂ ਉਹਦਾ ਕਿਉਂ ਨਹੀਂ ਕੱਟਿਆ ਗਿਆ ਫਿਰ?
ਮੈਂ ਉਸ
ਇਹਦਾ ਕਿਉਂ ਕੱਟਿਆ ਗਿਆ?
ਕੋਈ ਜਵਾਬ
ਇਹ ਹਾਂ, ਮੰਨ ਕੇ ਇੱਕ ਮਹੀਨੇ ਦੀ ਹੈ ਜੀ, ਇੱਕ ਮਹੀਨੇ ਦੀ ਐਬਸੈਂਟ ਹੋ ਗਈ ਬਸ।
एक मिनट।
क्या इसने एप्लीकेशन वगैरह
कुछ नहीं दिया जिसने, ना एप्लीकेशन है ना कुछ है। हमने दो वार्निंग भेजी हुई है इसके घर पे पहले ही, दो बार वार्निंग गई हुई है। आपको डेट भी बता देते हैं किस किस तारीख में गई हुई है दो बार।
क्या नाम है आपका?
अनिल कुमार।
प्रिंसिपल।
नहीं नहीं मैं तो कर गया यहाँ।
एक जो आरोप अभी ये लग, लगा रहे हैं कि उनके सस्पेंड
उसका हम पूछ लेते हैं जो उसका मेडिकल का इशू है, कुछ वो बीमार है, आप पता करके
ਸਾਡੀ ਜ਼ਿੰਮੇਵਾਰੀ ਹੈ, ਜਵਾਕ ਤਾਂ ਖੇਤਾਂ 'ਚ ਬੈਠੇ ਹੁੰਦੇ ਜੋੜੇ ਬਣਾਈ, ਤੁਹਾਡੀ ਕਾਹਦੀ ਜ਼ਿੰਮੇਵਾਰੀ ਹੈ?
अभी क्या उसका नाम काटा गया है कभी?
नहीं नहीं, अभी नाम नहीं काटा, किसी का नाम नहीं काटा, ना इसका काटा भी नहीं काटा। इसको दो वार्निंग भेजी हुई है, इसका प्रोसेस में था।
ਚੁੱਪ ਕਰੋ ਯਾਰ।
सर, ऐसे कितने स्टूडेंट है जो पिछले एक महीने से नहीं आ रहे, किन किन पर कार्रवाई नहीं करती?
सिर्फ एक बच्चा, एक दो बच्चा हो रहा है सर, बाकी मोस्टली बच्चे सारे आ ही रहे।
किसी के नाम भी कटे हैं?
नाम तो सर हर महीने कटते ही रहते हैं, जब नहीं आएगा बच्चा। हमारे पास रूल है, डीजीटी के रूल है सर, अगर दस दिन बच्चा नहीं आता तो
तकरीबन अगर मैं तकरीबन छह महीने के अंतराल की बात करूँ तो छह महीने में ऐसे कितने स्टूडेंट हैं जिनके नाम आते हैं?
वो तो सर डाटा चेक करना पड़ेगा, ऐसे तो याद नहीं।
स्टूडेंट कितने टोटल हैं?
स्टूडेंट दो सौ बावन है सर, फर्स्ट ईयर में दो सौ बावन है।
कितने स्टूडेंट पूरे आ रहे हैं?
हाँ जी, बच्चे तकरीबन आ रहे हैं।
ਬਸ ਗੱਲ ਇਹ ਹੈ ਜੀ, ਅਸੀਂ ਤਾਂ ਕੀਤੀ ਆ ਗੱਲ ਇਹ ਹੈ ਸਰ ਜੀ, ਮੈਂ ਪਹਿਲਾਂ ਵੀ ਬੇਨਤੀ ਕਰਕੇ ਆ ਸ਼ਾਂਤੀਪੂਰਵਕ, ਜੇ ਮੇਰੀ ਸੁਣ ਲਈ ਗਈ ਹੁੰਦੀ ਮੈਂ ਜਲੂਸ ਨਹੀਂ ਕੱਢਦਾ ਸੀਗਾ, ਪਰ ਉਹਨਾਂ ਨੇ ਕਿਹਾ, ਮੈਂ ਉਹਨਾਂ ਨੂੰ ਮਾਸਟਰ ਜੀ ਨੂੰ ਮੈਂ ਕਿਹਾ, ਮੈਂ ਕਿਹਾ ਜੀ ਆਪਾਂ ਇਹਨਾਂ ਨੇ ਹਾਲਾਂਕਿ ਕਿਹਾ ਵੀ ਹਫਤੇ ਦਾ ਟਾਈਮ ਦੇ ਦਿਓ ਪ੍ਰਿੰਸੀਪਲ ਸਾਹਿਬ ਦੇ, ਮੈਂ ਵੀ ਧੰਨਵਾਦ ਕਰਦਾ, ਪਰ ਉਹ ਇਸੇ ਗੱਲ ਤੇ ਅੜੇ ਰਹੇ। ਹੁਣ ਉਹ ਸਾਹਮਣੇ ਨਹੀਂ ਆਉਂਦੇ, ਉਹਨੂੰ ਪਾਸੇ ਲੈ ਗਏ। ਉਹ ਕਹਿੰਦਾ ਵੀ ਨਹੀਂ, ਸਾਡੇ ਹੱਥ ਚੋਂ ਨਿਕਲ ਗਿਆ, ਉਹਦਾ ਨਾਮ ਹੀ ਕੱਟਿਆ ਗਿਆ। ਜਦੋਂ ਫਿਰ ਮੈਂ ਪਤਾ ਕੀਤਾ, ਨਾਮ ਬੱਚੇ ਦਾ ਕੱਟਿਆ ਨਹੀਂ ਗਿਆ। ਇਹਨੂੰ ਮੈਂ ਕਿਹਾ ਵੀ ਤੂੰ ਜਾ ਕੇ ਬੈਠ ਤੇਰੀ ਕਲਾਸ 'ਚ। ਜੇ ਬੱਚਾ ਤਾਂ ਆ ਕੇ ਕਲਾਸ 'ਚ ਬੈਠਦਾ, ਇਹ ਕਹਿੰਦੇ ਆ ਨਾ ਵੀ ਉਹ ਬੱਚਾ ਕਲਾਸ 'ਚ ਨਹੀਂ ਸੀਗਾ। ਇਹ ਸੋਮਵਾਰ ਵੀ ਆਇਆ ਉਦੋਂ ਭੇਜਤਾ, ਉਸ ਤੋਂ ਬਾਅਦ ਫਿਰ ਆਇਆ ਉਦੋਂ ਭੇਜਤਾ, ਅੱਜ ਬੇਨਤੀ ਕਰਨ ਆਇਆ, ਮੈਨੂੰ ਨਾਲ ਲੈ ਕੇ ਆਇਆ, ਫਿਰ ਵੀ ਬੱਚੇ ਨੂੰ ਵਾਪਸ ਭੇਜਤਾ। ਫਿਰ ਦੱਸੋ ਕਿਵੇਂ ਨਹੀਂ ਕੱਟਿਆ? ਨਹੀਂ ਜੀ, ਕੋਈ ਨਾਮ ਨਹੀਂ ਕੱਟਿਆ। ਲੇਕਿਨ ਲੇਕਿਨ ਇੱਥੇ ਇਹ ਮੈਂ ਮੀਡੀਆ 'ਚ ਵੀ ਕਹਿਣਾ ਚਾਹੂੰਗਾ ਜੀ, ਤੁਸੀਂ ਮੇਰੀ ਨੋਟ ਜ਼ਰੂਰ ਕਰਿਓ, ਲਾਇਓ ਨਾ ਲਾਇਓ ਤੁਹਾਡੀ ਮਰਜ਼ੀ ਹੈ, ਪਰ ਬੱਚਿਆਂ ਨੂੰ ਮਜਬੂਰ ਕੀਤਾ ਜਾਂਦਾ ਵੀ ਉਹ ਇੱਥੇ ਪੜ੍ਹਨ ਆਉਣ। ਇਹ ਮਜਬੂਰ ਕਿਹਾ ਹੈ?
हमारे खोलने किस लिए हुआ है सर?
ਮਜਬੂਰ ਸਰਕਾਰ ਨੇ ਤਾਂ ਖੋਲੀ ਹੈ ਜੀ ਪੜਾਉਣ ਵਾਸਤੇ, ਲੇਕਿਨ ਜਿਹੜਾ ਜਿਹੜਾ ਪ੍ਰਸ਼ਾਸਨ ਹੈ ਨਾ ਜੀ, ਉਹ ਭੇਦਭਾਵ ਉਹਦਾ ਦੇਖਣ ਨੂੰ ਮਿਲ ਰਿਹਾ। ਕਿਵੇਂ ਮਜਬੂਰ ਕੀਤਾ ਇਹਦੇ? ਜੋ ਸੋਮਵਾਰ ਨੂੰ ਬੱਚਾ ਆਇਆ ਕਲਾਸ 'ਚ ਬੈਠਣ ਨੂੰ, ਉਹਨੂੰ ਕਹਿੰਦਾ ਤੂੰ ਭੱਜ ਜਾ। ਅੱਜ ਮੈਂ ਆਇਆ ਉਸ ਨੂੰ ਛੱਡਣ ਤਾਂ ਕਹਿੰਦਾ ਜੀ ਨਾਮ ਕੱਟਿਆ ਗਿਆ, ਕੋਈ ਵਿਕਲਪ ਨਹੀਂ। ਇਸ ਕਰਕੇ ਇਹ ਤਾਂ ਮਜਬੂਰ ਹੋ ਕੇ ਜਨਤਾ ਦੇ ਨਾਲ ਆਪ ਫੈਸਲਾ ਦੀ ਗੱਲ ਕੀਤੀ, ਲੇਕਿਨ ਜੇ ਸਾਡੀ ਸੁਣੀ ਨਾ ਜਾਊਗੀ ਤਾਂ ਅਸੀਂ ਅਸੀਂ ਇਹ ਵੀ ਕਹਿੰਦੇ ਆ ਵੀ ਇਹ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਜੀ। ਠੀਕ ਹੈ ਜੇ ਕੋਈ ਬੱਚਾ, ਕਿਉਂਕਿ ਗਰੀਬ ਬੱਚੇ ਇਹ ਜਿਹੇ ਜੀ ਜਿਹੜੇ ਕਿ ਦਿਹਾੜੀਦਾਰ ਪਰਿਵਾਰਾਂ ਚੋਂ ਆ।
मतलब कि
ਗੱਲ ਇਹ ਆ ਨਾ ਜੀ, ਹੁਣ ਇਸ ਦਾ ਮਜਬੂਰੀ ਕੀ ਹੋਈ, ਇਹਦੇ ਘਰੇ ਮਿਸਤਰੀ ਲੱਗਿਆ ਹੋਇਆ ਸੀ, ਤਾਂ ਇਹਨਾਂ ਨੇ ਦੇਖਿਆ ਵੀ ਤਿੰਨ ਸੌ ਰੁਪਿਆ ਨਹੀਂ, ਉਸ ਤੋਂ ਬਾਅਦ ਜਦੋਂ ਆਇਆ ਲੇਕਿਨ ਭੇਜਿਆ ਗਿਆ ਤਿੰਨ ਸੌ ਰੁਪਈਆ ਦਿਹਾੜੀ ਹੋਰ ਨੂੰ ਦੇਵਾਂਗੇ, ਆਪਾਂ ਕੰਮ ਕਰ ਲਈਏ।
नहीं, इसको पता आना तो चाहिए एक बार।
ਇਹਦੀ ਗਲਤੀ ਇਹਦੇ ਕੀ ਲਿਖਤ 'ਚ ਨਹੀਂ ਦਿੱਤਾ ਇਸਨੇ, ਪਰ ਇਹਦੀ ਆਪਾਂ ਨੂੰ ਗੱਲ ਤਾਂ ਸੁਣਨੀ ਚਾਹੀਦੀ ਸੀ ਨਾ ਜੀ ਗੁਜ਼ਾਰਿਸ਼। ਤਾਂ ਬਾਕੀ ਸਟੂਡੈਂਟਾਂ ਦੀ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਜਿਹੜੇ ਗਰੀਬ ਬੱਚੇ ਜੀ, ਇਹ ਮਜਬੂਰੀ ਦੇਖੀ ਜਾਵੇ ਉਹਨਾਂ ਦੀ, ਤੇ ਨਾ ਕਿ ਇਹ ਮਜਬੂਰ ਕੀਤਾ ਜਾਵੇ ਵੀ ਜੇ ਨਹੀਂ ਆਉਂਦੇ ਤਾਂ ਉਹਨਾਂ ਨੂੰ ਕਾਲਜ ਸਕੂਲ ਦੇ ਵਿੱਚੋਂ ਕੱਢਤਾ ਕੱਢਤਾ ਤਾਂ ਉਹ ਦਿਹਾੜੀ ਕਰਨ ਜੋਗੇ ਰਹਿ ਜਾਣਗੇ ਜੀ।
नहीं नहीं, कोई बात ठीक है। नहीं नहीं नहीं
ਠੀਕ ਹੈ ਨਾ ਜੀ?
नहीं, आप अपनी जगह पे ठीक हो जी, वो तो पता है मेरे को।
ਇਹਨੂੰ ਭੇਜ ਦਿਓ ਕਲਾਸ ਬਾਅਦ ਦੇ ਵਿੱਚ।
चलो चल क्लास में
ਹਾਂ, ਇੱਕ ਇਹ ਵੀ ਹੈ ਜੀ, ਇੱਕ ਇਹਦੇ ਨਾਲ ਇਸ ਤਰੀਕੇ ਦੀ ਕੋਈ ਭੇਦਭਾਵ ਨਾ ਕੀਤਾ ਜਾਵੇ।
नहीं नहीं, मैं खुद
ਸਕੂਲ ਵੱਲੋਂ ਤੁਹਾਡੀ ਜ਼ਿੰਮੇਵਾਰੀ ਹੈ ਜੀ ਵੀ ਕਿਤੇ ਆਖੇ, ਕਿਉਂਕਿ ਇਹ ਇਹ ਬੱਚਾ ਤਾਂ ਇੱਥੇ ਜਾਂਦਾ ਸੀ ਘਰੇ, ਪਰ ਇਸ ਨੂੰ ਕੋਈ ਇਸ ਗੱਲ ਦਾ ਪਤਾ ਨਹੀਂ ਵੀ ਜੇ ਅੱਜ ਇਹਦਾ ਨਾਮ ਕੱਟਿਆ ਜਾਂਦਾ ਅੱਗੇ ਇਹਦਾ ਕੀ ਹੋਣਾ, ਫਿਊਚਰ ਕੀ ਹੋਣਾ। ਇਸ ਕਰਕੇ ਅਸੀਂ ਖੁਦ ਲੈ ਕੇ ਆਏ ਹਾਂ ਵੀ ਇਹਦਾ ਨਾਮ ਲਿਖਿਆ ਜਾਵੇ। ਪਰ ਜੇ ਤੁਸੀਂ ਨਾਮ ਲਿਖਦੇ ਹੋ ਤਾਂ ਕਿਸੇ ਵੀ ਜੇ ਸਟੂਡੈਂਟ ਨੇ, ਮਤਲਬ ਸੌਰੀ, ਆਪਣੇ ਟੀਚਰ ਨੇ ਇਹਦੇ ਨਾਲ ਭੇਦਭਾਵ ਕਰਨ ਦੀ ਗੱਲ ਕੀਤੀ, ਉਹ ਬਰਦਾਸ਼ਤ ਨਹੀਂ ਹੋਊਗੀ।
नहीं नहीं
ਤੇ ਇਕੱਲਾ ਅਸੀਂ ਧਰਨਾ ਲਾਉਣਾ ਨਹੀਂ ਜਾਣਦੇ, ਅਸੀਂ ਸਾਰਾ ਕੁਝ ਕਰਨਾ ਜਾਣਦੇ ਹਾਂ।
नहीं नहीं नहीं, कोई बात
ਠੀਕ ਹੈ ਜੀ? ਤਾਂ ਅਸੀਂ ਜਿਹੇ ਜਿਹੇ ਤਰੀਕੇ ਨਾਲ ਜੇ ਮਾਸਟਰ ਉਹ ਕਹਿੰਦਾ ਨਾ ਵੀ ਉਹਦੇ 'ਚ ਕਿਤੇ ਬਾਹਲਾ ਜਾਤ ਵਾਲਾ ਕਿੱਲਾ ਸੀ, ਅਸੀਂ ਕਿੱਲਾ ਉਹ ਕੱਢਣਾ ਜਾਣਦੇ ਹਾਂ ਜੀ।
नहीं नहीं, मैं अपने आप संभाल अपने आप संभाल।
ਠੀਕ ਹੈ? ਹਾਂ, ਜਾ ਵੀ ਤੇਰੀ ਕਲਾਸ 'ਚ ਬੈਠ।
ਹੁਣ ਮਾਸਟਰ ਨੂੰ ਬੋਲਣ ਦਾ ਵੀ ਨਹੀਂ ਪਤਾ।
ਅੱਗੇ ਕਲਾਸ ਨਹੀਂ ਆਉਣਾ।
ਜਾਣਾ ਹੋਵੇ ਤਾਂ ਦੱਸ ਕੇ ਜਾਣਾ।
ਐਪਲੀਕੇਸ਼ਨ ਵਗੈਰਾ ਦੇ ਕੇ ਜਾਓ ਨਾ ਬੇਟਾ।
ਐਪਲੀਕੇਸ਼ਨ ਦੇ ਕੇ ਜਾਣਾ।
ਐਪਲੀਕੇਸ਼ਨ ਦੇਣਾ ਤੇਰਾ ਫਰਜ਼ ਹੈ, ਐਪਲੀਕੇਸ਼ਨ ਨਹੀਂ ਦੀ ਤੇਰੀ ਐਪਲੀਕੇਸ਼ਨ ਦੇਣੀ ਆ।